ਉਹਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਟਾਈਲਾਂ ਉਖੜ ਰਹੀਆਂ ਨੇ ਔਰ ਗੰਦਾ ਪਾਣੀ ਜਿਹੜਾ ਕਿ ਭਰ- ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਪੱਤੇ ਜਿਹੜੇ ਥੱਲੇ ਇਕੱਠੇ ਹੋ ਜਾਂਦੇ ਨੇ, ਉਹ ਇਦਾਂ ਹੀ ਪਏ ਨੇ, ਨਾ ਕੋਈ ਇਹਨਾਂ ਨੂੰ ਚਕਵਾ ਰਿਹਾ, ਨਾ ਅੰਦਰ ਕੋਈ ਸਫਾਈ ਕਰਾ ਰਿਹਾ। ਸੋ ਚੌਂਕਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜੇ ਇਸ ਚੌਂਕ ਦਾ ਇੰਨਾ ਬੁਰਾ ਹਾਲ ਹੈ, ਹੋਰ ਵੀ ਜਲੰਧਰ ਸ਼ਹਿਰ ਦੇ ਜਿਹੜੇ ਚੌਂਕ ਨੇ ਉਹ ਕਿਸ ਤਰ੍ਹਾਂ ਡਿਵੈਲਪਮੈਂਟ ਕਰ ਸਕਣਗੇ? ਜਲੰਧਰ ਸ਼ਹਿਰ ਨੂੰ ਕਿਸ ਤਰ੍ਹਾਂ ਵਧੀਆ ਤਰੀਕੇ ਨਾਲ ਸਮਾਰਟ ਸਿਟੀ ਬਣਾਇਆ ਜਾਏਗਾ? ਲੱਖਾਂ ਹਜ਼ਾਰਾਂ ਰੁਪਏ ਲਗਾ ਦਿੱਤੇ ਜਾਂਦੇ ਨੇ ਫਾਊਂਟੇਨ ਬਣਾਉਣ ਵਾਸਤੇ ਜਾਂ ਚੌਂਕਾਂ ਨੂੰ ਅੱਛਾ ਡਿਵੈਲਪ ਕਰਨ ਵਾਸਤੇ, ਔਰ ਇਸ ਤਰ੍ਹਾਂ ਉਹਨਾਂ ਦੀ ਡਿਵੈਲਪਮੈਂਟ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ, ਪਊਏ ਵਾਲੀਆਂ ਬੋਤਲਾਂ ਵੀ ਪਈਆਂ ਨੇ। ਇਸ ਤਰ੍ਹਾਂ ਜਿਹੜਾ ਕਿ ਦੇਖ ਰੇਖ ਕੀਤੀ ਜਾ ਰਹੀ ਹੈ। ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਨੇ, ਇਸ ਤਰ੍ਹਾਂ ਇਹਨਾਂ ਦੀ ਪਾਲਣਾ ਕਰ ਰਹੇ ਨੇ ਚੌਂਕਾਂ ਦੀ। ਵੰਦੇ ਭਾਰਤ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਦੀਪਾਂਸ਼ੂ ਚੋਪੜਾ। ਸੋ ਦਰਸ਼ਕੋ, ਇਸ ਟਾਈਮ ਅਸੀਂ ਮੌਜੂਦ ਹਾਂ ਮਿਸ਼ਨ ਚੌਂਕ ਦੇ ਵਿੱਚ। ਸੋ ਤੁਹਾਨੂੰ ਦੱਸ ਦਈਏ ਕਿ ਜਲੰਧਰ ਸਮਾਰਟ ਸਿਟੀ ਪ੍ਰੋਜੈਕਟ ਨੂੰ ਸ਼ੁਰੂ ਕੀਤੇ ਕਾਫੀ ਟਾਈਮ ਹੋ ਗਿਆ। ਸੋ ਢਾਈ ਸੌ ਕਰੋੜ ਦਾ ਜਿਹੜਾ ਕਿ ਪ੍ਰੋਜੈਕਟ ਸੀਗਾ, ਸੋ ਕਾਰਪੋਰੇਸ਼ਨ ਵੱਲੋਂ ਕਿਹਾ ਗਿਆ ਸੀਗਾ ਕਿ ਆਪਾਂ ਹਰ ਚੌਂਕਾਂ ਦੇ ਵਿੱਚ ਡਿਵੈਲਪਮੈਂਟ ਅੱਛੀ ਕਰਾਂਗੇ, ਚੌਂਕ ਨੂੰ ਹਰ ਵਧੀਆ ਚੌਂਕ ਬਣਾਵਾਂਗੇ। ਸੋ ਦੋਸਤੋ, ਆਓ ਆਪਾਂ ਤੁਹਾਨੂੰ ਮਿਸ਼ਨ ਚੌਂਕ ਦੇ ਅੰਦਰ ਲੈ ਕੇ ਚੱਲਦੇ ਹਾਂ ਔਰ ਦਿਖਾਉਂਦੇ ਹਾਂ ਕਿ ਕਿੱਦਾਂ ਅੰਦਰ ਗੰਦਗੀ ਫੈਲੀ ਹੋਈ ਹੈ। ਜਿਹੜਾ ਇੱਕ ਫਾਊਂਟੇਨ ਹੁੰਦਾ ਹੈ, ਜੋ ਚੌਂਕਾਂ ਦੇ ਵਿੱਚ ਖੂਬਸੂਰਤੀ ਲਈ ਫਾਊਂਟੇਨ ਲਗਾਇਆ ਜਾਂਦਾ ਹੈ, ਸੋ ਉਸ ਦੇ ਆਸ-ਪਾਸ ਕੁਝ ਗ੍ਰੀਨਰੀ ਲਗਾਈ ਜਾਂਦੀ ਹੈ ਜਾਂ ਕੋਈ ਪੇੜ ਪੌਦੇ ਲਗਾਏ ਜਾਂਦੇ ਨੇ, ਉਹਨਾਂ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ। ਆਓ ਆਪਾਂ ਅੱਗੇ ਵੱਧਦੇ ਹਾਂ ਔਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਸੋ ਦੋਸਤੋ, ਆਹ ਦੇਖ ਸਕਦੇ ਹੋ ਤੁਸੀਂ ਮਿਸ਼ਨ ਚੌਂਕ ਦੇ ਨਜ਼ਦੀਕ ਜਿਹੜਾ ਫਾਊਂਟੇਨ ਹੈ, ਉਹਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇਕਾਈ ਕਿੰਨੀ ਕਿੰਨੀ ਜੰਮੀ ਹੋਈ ਹੈ, ਟਾਈਲਾਂ ਉਖੜ ਰਹੀਆਂ ਨੇ ਔਰ ਗੰਦਾ ਪਾਣੀ ਜਿਹੜਾ ਕਿ ਭਰ ਭਰਿਆ ਹੋਇਆ ਨਜ਼ਰ ਆ ਰਿਹਾ ਹੈ, ਵਿੱਚੇ ਹੀ ਗੰਦਗੀ ਨਜ਼ਰ ਆ ਰਹੀ ਹੈ। ਸੋ ਇਹ ਸਮਾਰਟ ਸਿਟੀ ਪ੍ਰੋਜੈਕਟ ਦੇ ਹਾਲਾਤ ਨੇ। ਸੋ ਜਿੱਦਾਂ ਕਿ ਕਾਰਪੋਰੇਸ਼ਨ ਵੱਡੇ ਵੱਡੇ ਵਾਅਦੇ ਕਰਦੀ ਹੈ ਕਿ ਅਸੀਂ ਹਰ ਚੌਂਕ ਨੂੰ ਵਧੀਆ ਤਰੀਕੇ ਨਾਲ ਸਜਾ ਦੇਵਾਂਗੇ, ਵਧੀਆ ਤਰੀਕੇ ਨਾਲ ਡਿਵੈਲਪ ਕਰ ਦਿਆਂਗੇ, ਵਧੀਆ ਤਰੀਕੇ ਨਾਲ ਬਣਾ ਦੇਵਾਂਗੇ, ਸੋ ਆਹ ਦੇਖੋ ਕਿੱਡੇ ਵਧੀਆ ਤਰੀਕੇ ਨਾਲ ਜਿਹੜਾ ਕਿ ਇੱਥੇ ਫਾਊਂਟੇਨ ਵਾਲਾ ਚੌਂਕ ਮਿਸ਼ਨ ਚੌਂਕ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਕਾਈ ਨਾਲ ਭਰਿਆ ਹੋਇਆ, ਗੰਦੇ ਪਾਣੀ ਨਾਲ ਭਰਿਆ ਹੋਇਆ, ਜੋ ਕਿ ਬਿਮਾਰੀਆਂ ਦਾ ਘਰ ਹੈ। ਔਰ ਮਿਸ਼ਨ ਚੌਂਕ ਦੀ ਜਿਹੜੀ ਕਿ ਖੂਬਸੂਰਤੀ ਹੈ, ਉਸ ਦਾ ਨਜ਼ਾਰਾ ਤੁਸੀਂ ਦੇਖ ਰਹੇ ਹੋ। ਕੈਮਰਾਮੈਨ ਹਰਸ਼ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇੱਕ ਵਾਰ ਇੱਧਰ ਕੈਮਰਾ ਲਿਆਇਆ ਜਾਵੇ ਔਰ ਦਰਸ਼ਕਾਂ ਨੂੰ ਦਿਖਾਇਆ ਜਾਵੇ ਕਿ ਵਿੱਚੇ ਹੀ ਜਿਹੜੇ ਕਿ ਪੇੜ ਤੋਂ ਟੁੱਟ ਕੇ ਪੱਤੇ ਜਿਹੜੇ ਥੱਲੇ ਇਕੱਠੇ ਹੋ ਜਾਂਦੇ ਨੇ, ਉਹ ਇਦਾਂ ਹੀ ਪਏ ਨੇ, ਨਾ ਕੋਈ ਇਹਨਾਂ ਨੂੰ ਚਕਵਾ ਰਿਹਾ, ਨਾ ਅੰਦਰ ਕੋਈ ਸਫਾਈ ਕਰਾ ਰਿਹਾ। ਸੋ ਦੋਸਤੋ, ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੈ, ਗੰਦਗੀ ਹੀ ਗੰਦਗੀ ਤੁਹਾਨੂੰ ਨਜ਼ਰ ਆਏਗੀ। ਸੋ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜੋ ਚੌਂਕਾਂ ਦੇ ਵਿੱਚ ਖੂਬਸੂਰਤੀ ਸੂਰਤੀ ਲਈ ਫਾਊਂਟੇਨ ਲਗਾਏ ਜਾਂਦੇ ਨੇ, ਉਹਨਾਂ ਦੇ ਫਾਊਂਟੇਨਾਂ ਦੇ ਤੁਸੀਂ ਹਾਲ ਦੇਖ ਸਕਦੇ ਹੋ। ਸੋ ਦੋਸਤੋ, ਇੱਥੇ ਹੀ ਗੱਲ ਕਰੀਏ ਕਾਰਪੋਰੇਸ਼ਨ ਦੀ, ਸਮਾਰਟ ਸਿਟੀ ਪ੍ਰੋਜੈਕਟ ਦੀ, ਅੱਜ ਉਹਦਾ ਪਰਦਾ ਫਾਸ਼ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੈ ਹਰ ਪਾਸੇ ਗੰਦਗੀ ਹੀ ਗੰਦਗੀ ਹੈ। ਸੋ ਇਸ ਤਰ੍ਹਾਂ ਕਾਰਪੋਰੇਸ਼ਨ ਸਮਾਰਟ ਸਿਟੀ ਪ੍ਰੋਜੈਕਟ ਨੂੰ ਜਿਹੜਾ ਕਿ ਕੂੜੇ ਦੇ ਨਾਲ ਸਜਾਇਆ ਜਾ ਰਿਹਾ। ਸੋ ਇੱਕ ਪਾਸੇ ਤੁਸੀਂ ਦੇਖ ਰਹੇ ਹੋ ਅੰਦਰ ਗੰਦਾ ਪਾਣੀ ਭਰਿਆ ਹੋਇਆ ਫਾਊਂਟੇਨ ਦੇ ਅੰਦਰ, ਸੋ ਉਹਦੇ ਵਿੱਚ ਇਕਾਈ ਜੰਮੀ ਹੋਈ ਹੈ। ਲੋਕ ਜਿਹੜੇ ਜਲੰਧਰ ਸ਼ਹਿਰ ਦੇ ਵਾਸੀ ਨੇ, ਉਹਨਾਂ ਦੇ ਘਰਾਂ 'ਚ ਵੀ ਗੰਦਾ ਪਾਣੀ ਪੀਣ ਨੂੰ ਮਿਲ ਰਿਹਾ। ਸੋ ਲੋਕ ਬਾਰ-ਬਾਰ ਧਰਨਿਆਂ ਤੇ ਬੈਠ ਰਹੇ ਨੇ, ਉਸ ਦੇ ਬਾਵਜੂਦ ਵੀ ਕਾਰਪੋਰੇਸ਼ਨ ਦੇ ਅਧਿਕਾਰੀ ਜਿਹੜੇ ਨੇ ਉਹ ਸੁੱਤੇ ਹੋਏ ਨੇ, ਆਪਣਾ ਕੋਈ ਵੀ ਜਿਹੜਾ ਕੰਮ ਹੈ ਜਾਂ ਜਿਹੜੀ ਡਿਊਟੀ ਹੈ ਉਹ ਤਰੀਕੇ ਨਾਲ ਨਹੀਂ ਨਿਭਾ ਰਹੇ। ਸਿਰਫ ਔਰ ਸਿਰਫ ਇਹਨਾਂ ਨੂੰ ਤਨਖਾਹ ਦੇ ਲਾਲਚ ਹੈ, ਪੰਜਾਹ ਸੱਠ ਹਜ਼ਾਰ ਰੁਪਈਆ ਤਨਖਾਹਾਂ ਲੈਣੀਆਂ ਆਉਂਦੀਆਂ ਇਹਨਾਂ ਨੂੰ। ਸੋ ਚੌਂਕਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜੇ ਇਸ ਚੌਂਕ ਦਾ ਇੰਨਾ ਬੁਰਾ ਹਾਲ ਹੈ, ਹੋਰ ਵੀ ਜਲੰਧਰ ਸ਼ਹਿਰ ਦੇ ਜਿਹੜੇ ਚੌਂਕ ਨੇ ਉਹ ਕਿਸ ਤਰ੍ਹਾਂ ਡਿਵੈਲਪਮੈਂਟ ਕਰ ਸਕਣਗੇ, ਜਲੰਧਰ ਸ਼ਹਿਰ ਨੂੰ ਕਿਸ ਤਰ੍ਹਾਂ ਵਧੀਆ ਤਰੀਕੇ ਨਾਲ ਸਮਾਰਟ ਸਿਟੀ ਬਣਾਇਆ ਜਾਏਗਾ। ਸੋ ਸਮਾਰਟ ਸਿਟੀ ਦਾ ਤੇ ਅੱਜ ਭਾਂਡਾ ਫੋੜ ਹੋ ਗਿਆ। ਸੋ ਤੁਸੀਂ ਦੇਖ ਰਹੇ ਹੋ ਦੂਰ ਦੂਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਗੰਦਗੀ ਹੀ ਗੰਦਗੀ ਹੈ। ਸੋ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦੇਵਾਂ ਦੋਸਤੋ, ਜਲੰਧਰ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਦੇ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ, ਚਾਰ ਮਹੀਨੇ ਬਾਅਦ ਜਾਂ ਵੱਧ ਤੋਂ ਵੱਧ ਛੇ ਮਹੀਨੇ ਬਾਅਦ ਕਮਿਸ਼ਨਰ ਸਾਹਿਬ ਬਦਲ ਦਿੱਤੇ ਜਾਂਦੇ ਨੇ। ਜਦੋਂ ਕੋਈ ਨਵਾਂ ਕਮਿਸ਼ਨਰ ਇੱਥੇ ਆਂਦਾ ਹੈ, ਆਪਣੀ ਡਿਊਟੀ ਤੇ ਬੈਠਦਾ, ਉਹ ਜਦੋਂ ਕੋਈ ਕਾਰਵਾਈ ਕਰਨੀ ਸ਼ੁਰੂ ਕਰਦਾ ਜਾਂ ਸਮਾਰਟ ਸਿਟੀ ਪ੍ਰੋਜੈਕਟ ਨੂੰ ਲੈ ਕੇ ਆਪਣਾ ਕੰਮ ਸ਼ੁਰੂ ਕਰਦੇ ਨੇ ਤੇ ਉਹਨਾਂ ਦੀ ਬਦਲੀ ਕਰ ਦਿੱਤੀ ਜਾਂਦੀ ਹੈ ਔਰ ਇਸ ਤਰ੍ਹਾਂ ਸਮਾਰਟ ਸਿਟੀ ਪ੍ਰੋਜੈਕਟ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਇੰਨਾ ਫੰਡ ਸਰਕਾਰ ਕੋਲੋਂ ਮਿਲਿਆ, ਉਸ ਫੰਡ ਦੀ ਜਿਹੜੀ ਕਿ ਭਰਪਾਈ ਕਿੱਥੇ ਹੋ ਰਹੀ ਹੈ, ਉਹ ਫੰਡ ਨੂੰ ਕਿੱਥੇ ਲਗਾਇਆ ਜਾ ਰਿਹਾ? ਸੋ ਇਹੋ ਜਿਹੇ ਚੌਂਕ ਨੇ ਜਿਨ੍ਹਾਂ ਦੇ ਅੰਦਰ ਤੁਸੀਂ ਦੇਖ ਰਹੇ ਹੋ ਫਾਊਂਟੇਨ ਦੇ ਅੰਦਰ ਗੰਦਗੀ ਤਾਂ ਹੈ ਹੀ ਹੈ, ਔਰ ਇਸ ਦੇ ਨਾਲ ਨਾਲ ਜੋ ਫਾਊਂਟੇਨ ਦੀ ਡੈਕੋਰੇਸ਼ਨ ਲਈ ਜਾਂ ਉਹਨੂੰ ਸੁੰਦਰ ਦਿਖਣ ਲਈ ਜੋ ਟਾਈਲਾਂ ਲਗਾਈਆਂ ਗਈਆਂ ਉਹ ਵੀ ਉਖੜ ਚੁੱਕੀਆਂ ਨੇ। ਸੋ ਕੈਮਰਾਮੈਨ ਹਰਸ਼ ਨੂੰ ਗੁਜ਼ਾਰਿਸ਼ ਕਰੂੰਗਾ ਇੱਕ ਵਾਰ ਸਾਰਾ ਟਾਈਲਾਂ ਦਾ ਦ੍ਰਿਸ਼ ਵੀ ਦਿਖਾਇਆ ਜਾਵੇ। ਸੋ ਦੋਸਤੋ, ਜਿਵੇਂ ਕਿ ਕੇਂਦਰ ਸਰਕਾਰ ਵੱਲੋਂ ਫੰਡ ਮਿਲਦਾ ਇਹਨਾਂ ਨੂੰ, ਸੋ ਉਸ ਫੰਡ ਦਾ ਨਤੀਜਾ ਤੁਸੀਂ ਅੱਜ ਮੇਰੇ ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਲੱਖਾਂ ਹਜ਼ਾਰਾਂ ਰੁਪਏ ਲਗਾ ਦਿੱਤੇ ਜਾਂਦੇ ਨੇ ਫਾਊਂਟੇਨ ਬਣਾਉਣ ਵਾਸਤੇ ਜਾਂ ਚੌਂਕਾਂ ਨੂੰ ਅੱਛਾ ਡਿਵੈਲਪ ਕਰਨ ਵਾਸਤੇ, ਔਰ ਇਸ ਤਰ੍ਹਾਂ ਉਹਨਾਂ ਦੀ ਡਿਵੈਲਪਮੈਂਟ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਇਹਨਾਂ ਦੀ ਦੇਖ ਰੇਖ ਇਸ ਤਰ੍ਹਾਂ ਕੀਤੀ ਜਾ ਰਹੀ ਹੈ। ਸੋ ਇਹ ਜੋ ਫੰਡ ਮਿਲ ਰਿਹਾ ਕੇਂਦਰ ਸਰਕਾਰ ਵੱਲੋਂ, ਇਹ ਕੋਈ ਤੁਹਾਡੀਆਂ ਜੇਬਾਂ ਵਿੱਚ ਪਾਉਣ ਵਾਸਤੇ, ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਨੇ ਉਹਨਾਂ ਦੀਆਂ ਜੇਬਾਂ ਵਿੱਚ ਪਾਉਣ ਵਾਸਤੇ ਨਹੀਂ ਦਿੱਤਾ ਗਿਆ। ਸੋ ਜਲੰਧਰ ਸ਼ਹਿਰ ਨੂੰ ਸਮਾਰਟ ਸਿਟੀ ਪ੍ਰੋਜੈਕਟ ਲਈ ਦਿੱਤਾ ਗਿਆ ਔਰ ਜਿਹੜਾ ਫੰਡ ਆਇਆ ਇਹਨਾਂ ਨੂੰ, ਉਸ ਫੰਡ ਦੀ ਭਰਪਾਈ ਤੁਸੀਂ ਦੇਖ ਰਹੇ ਹੋ। ਜਿਹੜਾ ਫੰਡ ਇਹਨਾਂ ਨੂੰ ਆਇਆ ਉਸ ਫੰਡ ਦਾ ਨਤੀਜਾ ਤੁਹਾਡੇ ਸਾਹਮਣੇ ਹੈ। ਸੋ ਤਸਵੀਰਾਂ ਤੁਹਾਡੇ ਨਾਲ ਜੋ ਸਾਂਝੀਆਂ ਕਰ ਰਹੇ ਹਾਂ, ਇੱਕ ਵਾਰ ਮੈਂ ਫੇਰ ਤੋਂ ਦੱਸ ਦਵਾਂ, ਜਲੰਧਰ ਦੇ ਮਿਸ਼ਨ ਚੌਂਕ ਦੀਆਂ।
ਸੋ ਜਲੰਧਰ ਦੇ ਵਿੱਚ ਲਗਾਤਾਰ ਹਾਲਾਤ ਮਾੜੇ ਹੋਈ ਜਾ ਰਹੇ ਨੇ, ਸੜਕਾਂ ਟੁੱਟੀਆਂ ਹੋਈਆਂ ਨੇ, ਕੂੜਿਆਂ ਦੇ ਢੇਰ ਲੱਗੇ ਹੋਏ ਨੇ, ਵੱਖ-ਵੱਖ ਚੌਂਕਾਂ ਦੇ ਵਿੱਚ ਗੰਦਗੀ ਫੈਲ- ਫੈਲੀ ਹੋਈ ਹੈ। ਸੋ ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦੀ ਇੱਕ ਦਿਨ ਤਨਖਾਹ ਲੇਟ ਹੋ ਜਾਂਦੀ ਹੈ ਤੇ ਕਾਰਪੋਰੇਸ਼ਨ ਦੇ ਬਾਹਰ ਜਾ ਕੇ ਧਰਨਾ ਦੇਣ ਲੱਗ ਜਾਂਦੇ ਨੇ। ਸੋ ਇਹਨਾਂ ਨੂੰ ਆਪਣੀ ਤਨਖਾਹ ਨਾਲ ਹੀ ਮਤਲਬ ਹੈ, ਆਪਣੀ ਡਿਊਟੀ ਨਾਲ ਕੋਈ ਮਤਲਬ ਨਹੀਂ ਇਹਨਾਂ ਨੂੰ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਲੋਕ ਇੱਥੇ ਜਿਹੜੇ ਇਹਦੀ ਦੇਖ ਰੇਖ ਕਰਦੇ ਨੇ, ਉਹਨਾਂ ਵੱਲੋਂ ਇੱਥੇ ਬਹਿ ਕੇ ਖਾਧਾ ਪੀਤਾ ਜਾਂਦਾ ਹੈ ਔਰ ਦੇਖ ਰੇਖ ਦੀਆਂ ਤੁਸੀਂ ਤਸਵੀਰਾਂ ਦੇਖ ਲਈਆਂ ਕਿ ਕਿਸ ਹਿਸਾਬ ਨਾਲ ਇਹ ਦੇਖ ਰੇਖ ਕਰ ਰਹੇ ਨੇ। ਸੋ ਦੋਸਤੋ, ਇੱਕ ਹੋਰ ਵੱਡੀ ਗੱਲ, ਜਿਹੜੇ ਇੱਥੇ ਲੋਕ ਦੇਖ ਰੇਖ ਕਰ ਰਹੇ ਨੇ, ਉਹ ਦੇਖ ਰੇਖ ਨਹੀਂ ਕਰ ਰਹੇ। ਜੋ ਤੁਸੀਂ ਤਸਵੀਰਾਂ ਵਿੱਚ ਪਲੇਟਾਂ ਦੇਖੀਆਂ ਪਈਆਂ ਹੋਈਆਂ, ਉਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਊਏ ਵਾਲੀਆਂ ਬੋਤਲਾਂ ਵੀ ਇੱਥੇ ਪਈਆਂ ਹੋਈਆਂ ਨੇ। ਸੋ ਇੱਥੇ ਪਊਏ ਵਾਲੀਆਂ ਬੋਤਲਾਂ ਵੀ ਪਈਆਂ ਨੇ। ਇਸ ਤਰ੍ਹਾਂ ਜਿਹੜਾ ਕਿ ਦੇਖ ਰੇਖ ਕੀਤੀ ਜਾ ਰਹੀ ਹੈ, ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਨੇ ਇਸ ਤਰ੍ਹਾਂ ਇਹਨਾਂ ਦੀ ਪਾਲਣਾ ਕਰ ਰਹੇ ਨੇ ਚੌਂਕਾਂ ਦੀ। ਸੋ ਦੋਸਤੋ, ਇਹ ਸੀ ਤਸਵੀਰਾਂ ਜਲੰਧਰ ਦੇ ਮਿਸ਼ਨ ਚੌਂਕ ਦੀਆਂ। ਇਹਨਾਂ ਤਸਵੀਰਾਂ ਦੇ ਨਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Vande Bharat ਚੌਵੀ। ਕੈਮਰਾਮੈਨ ਹਰਸ਼ ਦੇ ਨਾਲ ਹੁਣ ਤੱਕ ਧੰਨਵਾਦ।